ਧੀਆਂ ਮਿਸ਼ਰੀ ਡਲੀਆਂ, ਧੀਆਂ ਮਿਸ਼ਰੀ ਡਲੀਆਂ ਵੇ, ਚਾਵਾਂ ਨਾਲ ਹੀ ਪਲੀਆਂ ਵੇ, ਮਾਪਿਆਂ ਨਾਲ ਨਾ ਲੜੀਆਂ ਵੇ, ਗੱਲਾਂ ਕਰਸਾਂ ਖਰੀਆਂ ਵੇ, ਧੀਆਂ ਮੰਗ ਲਓ ਰੱਬ ਤੋਂ ਵੇ, ਸੌਖੇ ਰਹੋਗੇ ਸਭ ਤੋਂ। ਹੁਣ ਪੁੱਤਰਾਂ ਬਾਰੇ ਦੋ ਸ਼ਬਦ। ਪੁੱਤਰ ਪਾਉਂਦੇ ਵੰਡੀਆਂ, ਪੁੱਤਰ ਪਾਉਂਦੇ ਵੰਡੀਆਂ, ਪੁੱਤਰ ਪਾਉਂਦੇ ਵੰਡੀਆਂ ਵੇ, ਗੱਲਾਂ ਛੱਜ ਪਾ ਛੰਡੀਆਂ ਵੇ, ਵੰਡਦੇ ਗਿਣ ਗਿਣ ਓਏ ਮੰਜੀਆਂ, ਮਾਪੇ ਸਾਂਭ ਲਓ ਅੱਜ ਤੋਂ ਵੇ, ਸੌਖੇ ਰਹੋਗੇ ਸਭ ਤੋਂ। ਸੋ ਦੋਸਤੋ, ਮਾਪਿਆਂ ਦੀ ਸੇਵਾ ਕਰੋ, ਮਾਪਿਆਂ ਦੀ ਕਦਰ ਕਰੋ, ਤੁਹਾਨੂੰ ਇੱਥੇ ਹੀ ਸਵਰਗ ਹੈ, ਸਭ ਕੁਝ ਇੱਥੇ ਹੀ ਮਿਲਦਾ। ਧੰਨਵਾਦ ਜੀ।